ਆਓ ਸਰਬੱਤ ਸੰਗਤਾਂ, ਸਾਡੀ ਅਤੇ ਆਪਣੀ ਹਾਜ਼ਰੀ ਪਾਵਨ ਗੁਰਦੇਵ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਦੇ ਵਿੱਚ ਲਵਾਉਂਦੇ ਹੋਏ ਸਰਬੱਤ ਸੰਗਤਾਂ ਗੱਜ ਕੇ ਕਹਿ ਦਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪ੍ਰਵਾਨ ਹੋਵੇ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਸਤਿਕਾਰੀ ਸਾਧ ਸੰਗਤ ਜੀ, ਅੱਜ ਦੇ ਦੀਵਾਨ ਦੇ ਅੰਦਰ ਪ੍ਰਬੰਧਕ ਜਨਾਂ ਦੇ ਹੁਕਮਾਂ ਦੇ ਅਨੁਸਾਰ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ, ਬਾਜਾਂ ਵਾਲੇ ਮਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮਹਾਰਾਜ ਜੀਆਂ ਨੇ ਖੰਡੇ ਬਾਟੇ ਦੀ ਪੌਲ ਛਕਾ ਕੇ ਆਪਣਾ ਸਾਰਾ ਪਰਿਵਾਰ ਵਾਰ ਕੇ ਤੇ ਸਾਡੇ ਕਿਰਦਾਰ ਨੂੰ, ਸਾਡੇ ਇਖਲਾਕ ਨੂੰ ਬੜਾ ਉੱਚਾ ਚੁੱਕਿਆ ਹੈ। ਪਰ ਅਫਸੋਸ ਇਸ ਗੱਲ ਦਾ ਹੈ ਕਿ ਮੇਰੇ ਪਾਤਸ਼ਾਹ ਨੇ ਜਿਨ੍ਹਾਂ ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚੋਂ ਸਾਨੂੰ ਕੱਢਿਆ ਸੀ, ਅੱਜ ਅਸੀਂ ਉਸ ਤੋਂ ਬਹੁਤ ਜ਼ਿਆਦੇ ਉਸ ਦਲਦਲ ਦੇ ਵਿੱਚ ਜਾ ਕੇ ਫਸ ਚੁੱਕੇ ਹਾਂ। ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ, ਆਓ ਤੱਕਣਾ ਕਰੀਏ। ਮੇਰੇ ਪਾਤਸ਼ਾਹ ਨੇ 52 ਕਵੀ ਪਾਉਂਟੇ ਸਾਹਿਬ ਦੇ ਵਿੱਚ ਸਾਜੇ ਸਨ। ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ, ਉਹਨਾਂ ਤੋਂ ਅਸੀਂ ਸੇਧ ਲੈਣੀ ਸੀ। ਇਸ ਕਰਕੇ ਸੇਧ ਲੈਣੀ, ਸੇਧ ਦੇਣੀ ਤੇ ਬੜੀ ਦੂਰ ਦੀ ਗੱਲ ਹੈ, ਅਸੀਂ ਅੱਜ ਉਹਨਾਂ ਨੂੰ ਵੇਖਣਾ ਵੀ ਨਹੀਂ ਚਾਹੁੰਦੇ। ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ, ਤਰ੍ਹਾਂ ਤਰ੍ਹਾਂ ਦੇ ਕੁਕਰਮ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਮਹਾਰਾਜ ਉਹਨਾਂ ਦੀ ਹਜ਼ੂਰੀ ਦੇ ਅੰਦਰ ਕਰਦੇ ਹਾਂ ਤੇ ਸਾਡੀ ਸੋਚ ਇਹ ਹੋਇਆ ਕਰਦੀ ਹੈ ਕਿ ਸਾਨੂੰ ਗੁਰੂ ਕਿਹੜਾ ਦਿਖਦਾ ਹੈ। ਤੇ ਗੁਰੂ ਵੀ ਇਹੋ ਹੀ ਗੱਲ ਕਹਿੰਦਾ ਕਿ ਜੇ ਕੋਈ ਉਸ ਨੂੰ ਕਹਿ ਦਿੰਦਾ ਕਿ ਗੁਰੂ ਮੇਰੇ ਬੜਾ ਨਜ਼ਦੀਕ ਹੈ, ਤੇ ਗੁਰੂ ਕਹਿੰਦੇ ਮੈਂ ਤੇਰੇ ਨਜ਼ਦੀਕ ਹਾਂ। ਜੇ ਕੋਈ ਕਹਿ ਦਿੰਦਾ ਕਿ ਗੁਰੂ ਬਹੁਤ ਦੂਰ ਹੈ, ਤੇ ਗੁਰੂ ਸਾਹਿਬ ਵੀ ਇਹੋ ਕਹਿ ਦਿੰਦੇ ਕਿ ਮੈਂ ਬਹੁਤ ਤੇਰੇ ਤੋਂ ਦੂਰ ਹਾਂ। ਇਸ ਕਰਕੇ ਮੇਰੇ ਦੀਨ ਦੁਨੀ ਦੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਮਹਾਰਾਜ, ਉਹਨਾਂ ਨੇ ਸਾਡਾ ਬਾਹਰੀ ਲਿਬਾਸ ਨਹੀਂ ਵੇਖਣਾ। ਇਹ ਨਹੀਂ ਵੀ ਸਾਨੂੰ ਮੈਲਾ ਪਾਉਣਾ ਚਾਹੀਦਾ, ਅਸੀਂ ਗੁਰੂ ਦੀ ਹਜ਼ੂਰੀ ਦੇ ਵਿੱਚ ਆਉਣਾ ਹੈ। ਸਾਨੂੰ ਚੰਗੇ ਬਸਤਰ, ਅਤਰ ਫੁਲੈਲ ਲਾ ਕੇ ਗੁਰੂ ਦੀ ਹਜ਼ੂਰੀ ਦੇ ਵਿੱਚ ਆਉਣਾ ਚਾਹੀਦਾ ਹੈ। ਪਰ ਮੇਰੇ ਦੀਨ ਦੁਨੀ ਦੇ ਪਾਤਸ਼ਾਹ ਨੇ ਅੰਦਰ ਦੀ ਨਿਮਰਤਾ, ਅੰਦਰ ਦੀ ਸ਼ੁੱਧਤਾ ਉਸ ਮੇਰੇ ਦਾਤਾਰ ਪਾਤਸ਼ਾਹ ਨੇ, ਗੁਰੂ ਪਿਆਰੇ ਖਾਲਸਾ ਜੀ, ਉਹ ਚੈੱਕ ਕਰਨੀ ਹੈ, ਕਿਉਂਕਿ ਨਿਮਰਤਾ ਇੱਕ ਇਹੋ ਜਿਹੀ ਚੀਜ਼ ਹੋਇਆ ਕਰਦੀ ਹੈ ਕਿ ਜਿਸ ਨਿਮਰਤਾ ਦੇ ਸਦਕਾ ਭਾਈ ਲਹਿਣਾ ਅਖਵਾਉਣ ਵਾਲਾ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ, ਉਹ ਜਗਤ ਦਾ ਦੂਸਰਾ ਗੁਰੂ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਬਣੇ ਨੇ। ਇਸੇ ਤਰੀਕੇ ਦੇ ਨਾਲ ਨਿਮਰਤਾ ਵੇਖ ਕੇ ਹੀ ਗੁਰਤਾ ਗੱਦੀ ਤੇ ਗੁਰੂਆਂ ਨੂੰ ਸੁਭਾਏਮਾਨ ਕੀਤਾ ਜਾਂਦਾ ਰਿਹਾ ਹੈ। ਆਓ ਤੱਕਣਾ ਕਰੀਏ, ਅੱਜ ਮੇਰੇ ਦੇਸ਼ ਦੇ ਲੋਕ ਤਰ੍ਹਾਂ ਤਰ੍ਹਾਂ ਦੇ ਨਸ਼ਿਆਂ, ਹੈਰੋਇਨ, ਸਮੈਕ, ਅਫੀਮ, ਗੁਰੂ ਪਿਆਰੇ ਖਾਲਸਾ ਜੀ, ਉਹ ਜਿਹੜਾ ਹੈ ਸ਼ਰਾਬ, ਇਹਨਾਂ ਨਸ਼ਿਆਂ ਦੇ ਵਿੱਚ ਧੁੱਤ ਹੋਏ ਫਿਰਦੇ ਨੇ। ਸਾਨੂੰ ਸਿੱਖੀ ਵਾਲੀ ਜਿਹੜੀ ਪਾਣ ਚੜ੍ਹਾਈ ਸੀ ਮੇਰੇ ਦੀਨ ਦੁਨੀ ਦੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਉਹਨਾਂ ਨੇ ਸਾਨੂੰ ਉੱਚਿਆਂ ਚੁੱਕਿਆ ਸੀ। ਉੱਥੇ 22 ਧਾਰ ਦੇ ਰਾਜੇ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਆਏ ਔਰ ਦਰਬਾਰ ਦੇ ਵਿੱਚ ਆ ਕੇ ਇੱਕ ਵਾਰ ਦੀ ਗੱਲ ਕਹਿਣ ਲੱਗੇ, ਕਹਿੰਦੇ, ਦੀਨ ਦੁਨੀ ਦਿਆ ਪਾਤਸ਼ਾਹ, ਤੈਨੂੰ ਅਸੀਂ ਆਪਣਾ ਗੁਰੂ ਮੰਨ ਲੈਂਦੇ ਹਾਂ, ਪਰ ਮੰਨਾਂਗੇ ਇੱਕ ਸ਼ਰਤ ਦੇ ਉੱਤੇ। ਮੇਰੇ ਪਾਤਸ਼ਾਹ ਕਹਿੰਦੇ, ਸ਼ਰਤ ਕਿਹੜੀ ਹੋਵੇਗੀ? 22 ਧਾਰ ਦੇ ਰਾਜੇ ਕਹਿਣ ਲੱਗੇ, ਕਹਿੰਦੇ, ਸਾਡੀ ਸ਼ਰਤ ਇਹ ਹੋਵੇਗੀ ਕਿ ਜਦੋਂ ਤੁਹਾਡਾ ਭੋਜਨ ਤਿਆਰ ਹੋਵੇ, ਉਦੋਂ ਪਹਿਲੀ ਜਿਹੜੀ ਪੰਗਤ ਹੈ ਉਹ ਸਾਡੀ ਰਾਜੇ ਮਹਾਰਾਜਿਆਂ ਦੀ ਲੱਗੇ, ਔਰ ਸਾਡਾ ਬਚਿਆ ਹੋਇਆ ਭੋਜਨ, ਸਾਡਾ ਜੂਠ, ਉਹ ਨੀਵੀਂ ਜਾਤੀ ਦੇ ਲੋਕ ਉਹ ਫਿਰ ਬਾਅਦ ਦੇ ਵਿੱਚ ਛਕਿਆ ਕਰਨ। ਮੇਰੇ ਦੀਨ ਦੁਨੀ ਦੇ ਪਾਤਸ਼ਾਹ ਮੁਸਕਰਾਏ, ਕਹਿੰਦੇ, ਓ 22 ਧਾਰ ਦੇ ਰਾਜਿਓ, ਜਾਓ, ਸਾਡੀ ਨਿਗਾਹ ਤੋਂ ਦੂਰ ਹੋ ਜਾਓ, ਸਾਡੀਆਂ ਅੱਖਾਂ ਤੋਂ ਪਰੇ ਹੋ ਜਾਓ, ਸਾਨੂੰ ਤੁਹਾਡੀ ਕੋਈ ਲੋੜ ਨਹੀਂ। ਕਹਿੰਦੇ, ਜਿਨ੍ਹਾਂ ਗਰੀਬਾਂ ਨੂੰ ਤੁਸੀਂ ਗਰੀਬ ਕਹਿੰਦੇ ਜੇ, ਮਾੜੀਆਂ ਜਾਤੀਆਂ ਕਹਿੰਦੇ ਜੇ, ਉਹਨਾਂ ਨੂੰ ਤੁਹਾਡੇ ਬਰਾਬਰ ਤੇ ਖਲਿਆਰਨ ਵਾਸਤੇ, ਤੁਹਾਡੇ ਬਰਾਬਰ ਤੇ ਆ ਕੇ ਉਹਨਾਂ ਦੇ ਕੋਲੋਂ ਰਾਜ ਕਰਵਾਉਣ ਵਾਸਤੇ ਹੀ ਦਸਮ ਦਤਾਰ ਬਾਜਾਂ ਵਾਲੇ ਮਾਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮਹਾਰਾਜ ਜੀਆਂ ਦਾ ਅਵਤਾਰ ਹੋਇਆ ਹੈ। ਆਓ ਤੱਕਣਾ ਕਰੀਏ ਸ਼ਾਇਰ ਦਰਦ ਭਰੇ ਗੁਰੂ ਪਿਆਰੇ ਖਾਲਸਾ ਜੀ ਲਹਿਜੇ ਦੇ ਨਾਲ ਕਲਮ ਫੜਦਾ ਹੈ ਔਰ ਕਾਗਜ਼ ਦੇ ਉੱਤੇ ਦੋ ਹਰਫ ਲਿਖੇ ਨੇ। ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ, ਓ ਸਿੱਖਾ, ਤੂੰ ਸਿੱਖੀ ਚੋਂ ਕੀ ਸਿੱਖਿਆ? ਤੂੰ ਤੇ ਬਾਜਾਂ ਵਾਲੇ ਨੂੰ ਭੁੱਲ ਗਿਆ, ਜਿਹਨੇ ਆਪਣਾ ਸਾਰਾ ਪਰਿਵਾਰ ਤੇਰੇ ਵਾਸਤੇ ਵਾਰ ਕੇ ਤੇਰੇ ਅਖਲਾਕ ਨੂੰ, ਤੇਰੇ ਕਿਰਦਾਰ ਨੂੰ ਬੜਾ ਉੱਤੇ ਉੱਚੇ ਚੁੱਕਿਆ, ਪਰ ਤੂੰ ਆਪਣਾ ਕਿਰਦਾਰ ਜਿਹੜਾ ਹੈ ਉਹ ਬਿਲਕੁਲ ਨੀਵਾਂ ਕਰ ਬੈਠਾ ਹੈ, ਪੈਰਾਂ ਦੇ ਵਿੱਚ ਰੋਲ ਰਿਹਾ ਹੈ। ਆਓ ਤੱਕਣਾ ਕਰੀਏ ਸ਼ਾਇਰੀ ਦੀ ਬਾਜਾਂ ਵਾਲੀ ਮਾਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਅਰਦਾਸ ਪੇਸ਼ ਕਰ ਰਹੇ ਨੇ ਭਾਈ ਸਾਹਿਬ ਭਾਈ ਫਤਿਹ ਸਿੰਘ ਜੀ ਤੋਹਫ਼ਾ, ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜੀ ਬਮਰਾਹ, ਦਾਸ ਚਰਨਾਂ ਦੀ ਧੂੜ ਜਥਾ ਭਾਈ ਸਾਹਿਬ ਭਾਈ ਗੁਰਜੀਤ ਸਿੰਘ ਜੀ ਵਰ੍ਹਿਆਂ। ਯਾਦ ਰੱਖਿਓ, ਗੁਰ ਰੂਪ ਟੀਵੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਫਾਲੋ ਕਰਨਾ ਨਾ ਭੁੱਲਣਾ, ਤੇ ਜੇ ਬੋਲ ਚੰਗੇ ਲੱਗਣ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ, ਵੱਖ-ਵੱਖ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦੇਣਾ। 98768 93913, 98768 93913। ਆਓ, ਬਾਜਾਂ ਵਾਲੇ ਸ਼ਹਿਨਸ਼ਾਹ ਨੇ ਸਾਡੇ ਵਾਸਤੇ ਆਪਣੇ ਪਰਿਵਾਰ ਵਾਰ ਕੇ ਸਾਡਾ ਕਿਰਦਾਰ, ਸਾਡਾ ਅਖਲਾਕ ਜਿਹੜਾ ਹੈ ਉਹਨੂੰ ਬੜਾ ਉੱਚਾ ਚੁੱਕਿਆ, ਪਰ ਗੁਰੂ ਪਿਆਰੀ ਸਾਧ ਸੰਗਤ, ਅਸੀਂ ਉਸ ਨੂੰ ਭੁੱਲ ਗਏ ਹਾਂ। ਇਸ ਦਰਦ ਨੂੰ ਪੇਸ਼ ਕਰਦੇ ਹੋਏ ਗੁਰੂ ਪਿਆਰੀ ਸਾਧ ਸੰਗਤ, ਬਾਜਾਂ ਵਾਲੇ ਮਾਹੀ ਦੇ ਚਰਨਾਂ ਦੇ ਵਿੱਚ ਸ਼ਾਇਰ ਦੀ ਅਰਦਾਸ ਇਹੋ ਹੈ।
ਸਿੱਖਿਆ ਕੀ ਸਿੱਖਿਆ, ਸਿੱਖੀ ਚੋਂ ਕੀ ਸਿੱਖਿਆ?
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 ਭੁੱਲ ਗਏ ਉਹ ਤਾਜਾਂ ਵਾਲੇ ਨੂੰ, ਭੁੱਲ ਗਏ ਉਹ ਤਾਜਾਂ ਵਾਲੇ ਨੂੰ, ਜਿੰਨੇ ਵਾਰ ਦਿੱਤਾ ਸਾਰਾ ਪਰਿਵਾਰ।
ਛੇਤੀ ਬੋੜ ਬਾਜਾਂ ਵਾਲਿਆ, ਛੇਤੀ ਬੋੜ ਬਾਜਾਂ ਵਾਲਿਆ। ਸ਼ਹਿਰ ਹੱਥ ਬੰਨ ਕਰਦੇ ਪੁਕਾਰ, ਛੇਤੀ ਬੋੜ ਬਾਜਾਂ ਵਾਲਿਆ। ਸਿੱਖਿਆ ਕੀ ਸਿੱਖਿਆ, ਸਿੱਖੀ ਚੋਂ ਕੀ ਸਿੱਖਿਆ?
ਸਾਰੇ ਤੈਨੂੰ ਗਏ ਤਾਂ ਦਿਲ ਚੋਂ ਵਿਸਾਰ ਜੀ, ਜਿਨ੍ਹਾਂ ਲਈ ਸੀ ਕੀਤੇ ਵੱਡੇ ਵੱਡੇ ਉਪਕਾਰ ਜੀ।
ਸਾਰੇ ਤੈਨੂੰ ਗਏ ਦਾਤਾ ਦਿਲ ਚੋਂ ਵਿਸਾਰ ਜੀ, ਜਿਨ੍ਹਾਂ ਲਈ ਸੀ ਕੀਤੇ ਵੱਡੇ ਵੱਡੇ ਉਪਕਾਰ ਸੀ।
ਸ਼ੇਰ ਜਿਹੜੇ ਤੂੰ ਬਣਾਏ ਸੀ, ਸ਼ੇਰ ਜਿਹੜੇ ਤੂੰ ਬਣਾਏ ਸੀ, ਉਹ ਤਾਂ ਤੁਰ ਪਏ ਪਿੰਡਾਂ ਦੀ ਡਾਰ। ਛੇਤੀ
ਬੋੜ ਬਾਜਾਂ ਵਾਲਿਆ, ਛੇਤੀ ਬੋੜ ਬਾਜਾਂ ਵਾਲਿਆ। ਸ਼ਹਿਰ ਹੱਥ ਬੰਨ ਕਰਦੇ ਪੁਕਾਰ, ਛੇਤੀ ਬੋੜ ਬਾਜਾਂ ਵਾਲਿਆ। ਸਿੱਖਿਆ ਕੀ ਸਿੱਖਿਆ, ਸਿੱਖੀ ਚੋਂ ਕੀ ਸਿੱਖਿਆ?
ਸਿੱਖ ਤੇਰੇ ਗਏ ਅੱਜ ਹੱਦਾਂ ਬੰਨੇ ਲੰਘ ਜੀ, ਅੱਜ ਸਮਤ ਮੰਗਾਈ ਹੋ ਸੇਵਾ ਮੰਗ ਜੀ।
ਸਿੱਖ ਤੇਰੇ ਗਏ ਅੱਜ ਹੱਦਾਂ ਬੰਨੇ ਲੰਘ ਜੀ, ਅੱਜ ਸਮਤ ਸੇਵਾ ਹੋ ਮੰਗਾ ਮੰਗ ਜੀ।
ਅੰਮ੍ਰਿਤ ਛੱਡ ਖੰਡੇ ਦਾ, ਅੰਮ੍ਰਿਤ ਛੱਡ ਖੰਡੇ ਦਾ, ਬਿੱਖ ਨਾਲ ਪਾਇਆ ਪਿਆਰ। ਛੇਤੀ ਬੋੜ
ਬਾਜਾਂ ਵਾਲਿਆ, ਛੇਤੀ ਬੋੜ ਬਾਜਾਂ ਵਾਲਿਆ। ਸ਼ਹਿਰ ਹੱਥ ਬੰਨ ਕਰਦੇ ਪੁਕਾਰ, ਛੇਤੀ ਬੋੜ ਬਾਜਾਂ ਵਾਲਿਆ। ਸਿੱਖਿਆ ਕੀ ਸਿੱਖਿਆ, ਸਿੱਖੀ ਚੋਂ ਕੀ ਸਿੱਖਿਆ?
52 ਕਵੀ ਸਾਜ ਪੌਂਟੇ ਵਾਲ ਜੋ ਬਣਾਈ ਸੀ, ਉਹ ਵਾੜ ਖੇਤ ਤਾਈਂ ਅੱਜ ਜਾਂਦੀ ਖਾਈ ਜੀ।
52 ਕਵੀ ਸਾਜ ਪੌਂਟੇ ਵਾੜ ਜੋ ਬਣਾਈ ਸੀ, ਉਹ ਵਾੜ ਖੇਤ ਤਾਈਂ ਅੱਜ ਜਾਂਦੀ ਖਾਈ ਜੀ।
ਥੰਮ ਕੌਮ ਦੇ ਬਣਾਏ ਸੀ, ਥੰਮ ਕੌਮ ਦੇ ਬਣਾਏ ਸੀ, ਅੱਜ ਕਰਨ ਕਰੀਤੀਆਂ ਦੀ ਕਾਰ।
ਛੇਤੀ ਬੋੜ ਬਾਜਾਂ ਵਾਲਿਆ, ਛੇਤੀ ਬੋੜ ਬਾਜਾਂ ਵਾਲਿਆ, ਸ਼ਹਿਰੀ ਹੱਥ ਬੰਨ ਕਰਦੇ ਪੁਕਾਰ। ਛੇਤੀ ਬੋੜ ਬਾਜਾਂ ਵਾਲਿਆ, ਸਿੱਖਿਆ ਵੀ ਸਿੱਖਿਆ, ਸਿੱਖੀ ਚੋਂ ਕੀ ਸਿੱਖਿਆ।
ਇੱਕ ਹੱਥ ਮਾਲਾ ਫੜ ਪੱਲੇ ਨਾ ਗਲਾਸ ਐ, ਨਾਲੇ ਪੀਂਦੇ ਹਾੜੇ ਨਾਲੇ ਕਰੀ ਜਾਂਦੇ ਜਾਪ ਐ।
ਇੱਕ ਹੱਥ ਮਾਲਾ ਫੜ ਪੱਲੇ ਨਾ ਗਲਾਸ ਹੈ, ਨਾਲੇ ਪੀਂਦੇ ਹਾੜੇ ਨਾਲੇ ਕਰੀ ਜਾਂਦੇ ਜਾਪ।
ਕਹਿੰਦੇ ਸਾਨੂੰ ਕੋਈ ਨਹੀਂ ਵੇਖਦਾ, ਕਹਿੰਦੇ ਸਾਨੂੰ ਕੋਈ ਨਹੀਂ ਵੇਖਦਾ, ਗੱਲਾਂ ਕਰਦੇ ਨੇ ਬੈਠੇ ਪਹਿਰੇਦਾਰ।
ਛੇਤੀ ਬੋੜ ਬਾਜਾਂ ਵਾਲਿਆ, ਛੇਤੀ ਬੋੜ ਬਾਜਾਂ ਵਾਲਿਆ, ਸ਼ਹਿਰੀ ਹੱਥ ਬੰਨ ਕਰਦੇ ਪੁਕਾਰ। ਛੇਤੀ ਬੋੜ ਬਾਜਾਂ ਵਾਲਿਆ, ਸਿੱਖਿਆ ਜੀ ਸਿੱਖਿਆ, ਸਿੱਖੀ ਚੋਂ ਕੀ ਸਿੱਖਿਆ।
ਕੌਮ ਪ੍ਰਚਾਰਕਾਂ ਨੇ ਬੇੜੀ ਦਿੱਤੀ ਡੋਬ ਹੈ, ਲੱਗਦੀ ਦਸ਼ਮੇਸ਼ ਜੀ ਦੇ ਸੀਨੇ ਵਿੱਚ ਚੋਬ ਹੈ।
ਕੌਮ ਪ੍ਰਚਾਰਕਾਂ ਨੇ ਬੇੜੀ ਦਿੱਤੀ ਡੋਬ ਹੈ, ਲੱਗਦੀ ਦਸ਼ਮੇਸ਼ ਜੀ ਦੇ ਸੀਨੇ ਵਿੱਚ ਚੋਬ ਹੈ।
ਅਕਿਰਤ ਕਣ ਲੋਕ ਬਣ ਗਏ, ਅਕਿਰਤ ਕਣ ਲੋਕ ਬਣ ਗਏ, ਸਾਰੇ ਭੁੱਲ ਗਏ ਨੇ ਕੀਤੇ ਉਪਕਾਰ। ਛੇਤੀ ਬੋੜ
ਬਾਜਾਂ ਵਾਲਿਆ, ਛੇਤੀ ਬੋੜ ਬਾਜਾਂ ਵਾਲਿਆ, ਸ਼ਹਿਰੀ ਹੱਥ ਬੰਨ ਕਰਦੇ ਪੁਕਾਰ। ਛੇਤੀ ਬੋੜ ਬਾਜਾਂ ਵਾਲਿਆ, ਸਿੱਖਿਆ ਜੀ ਸਿੱਖਿਆ, ਸਿੱਖੀ ਚੋਂ ਕੀ ਸਿੱਖਿਆ।
ਸਿੱਖਾਂ ਨੂੰ ਚਾੜੀ ਸਾਹਿਬਾ ਸਿੱਖੀ ਵਾਲੀ ਪਾਣ ਜੀ, ਅੱਜ ਸਿੱਖ ਤੇਰੇ ਨਸ਼ਿਆਂ ਚ ਗਲਤਾਨ ਜੀ।
ਸਿੱਖਾਂ ਨੂੰ ਤੂੰ ਚਾੜੀ ਸਾਹਿਬਾ ਸਿੱਖੀ ਵਾਲੀ ਜੀ। ਅੱਜ ਤੇਰੇ ਸਿੱਖ ਨਸ਼ਿਆਂ 'ਚ ਗਲਤਾਨ ਜੀ।
ਹੈਰੋਇਨ ਖਾਈ ਜਾਂਦੇ ਨੇ, ਹੈਰੋਇਨ ਖਾਈ ਜਾਂਦੇ ਨੇ, ਸੁੱਟੇ ਰਹੇ ਨੇ ਸਮੈਕ ਵਾਲੇ ਬਾਹਰ।
ਛੇਤੀ ਬੋੜ ਬਾਜਾਂ ਵਾਲਿਆ, ਛੇਤੀ ਬੋੜ ਬਾਜਾਂ ਵਾਲਿਆ, ਸ਼ਹਿਰੀ ਹੱਥ ਬੰਨ੍ਹ ਕਰਦੇ ਪੁਕਾਰ।